ਇਹ ਕਿਆ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਦਲਜੀਤ ਸਿੰਘ ਜੀ।
ਕਿਹੜਾ ਪਿੰਡ ਹੈ ਜੀ?
ਪਿੰਡ ਕਪਾਲੀਆਂ ਜੀ।
ਠੀਕ ਹੈ ਜੀ। ਦਲਜੀਤ ਸਿੰਘ ਜੀ, ਕੀ ਤੁਹਾਡੇ ਨਾਲ ਚੋਰੀ ਦੀ ਵਾਰਦਾਤ ਵਾਪਰੀ ਹੈ ਜੀ?
ਮੇਰੇ ਇੱਦਾਂ ਜੀ ਵੀ ਹੈ, ਆਪਣੇ ਹਸਪੀਟਲ ਆਇਆ ਸੀ ਜੀ ਨਾਰਦ, ਅਤੇ ਉੱਥੇ ਮੈਂ 12 ਕੁ ਵਜੇ ਆਇਆ ਸੀ ਜੀ, ਅਤੇ 1:30 ਵਜੇ ਮੇਰਾ ਜਾਣੀ ਕਿ ਮੋਟਰਸਾਈਕਲ ਉੱਥੋਂ ਜਿਸ ਵੇਲੇ ਮੈਂ ਬਾਹਰ ਆਇਆ, ਜਾਣੀ ਕਿ 3 ਕੁ ਵਜੇ ਆਇਆ ਵਾਪਸ, ਤਾਂ ਜਦ ਦੇਖਿਆ ਤਾਂ ਮੋਟਰਸਾਈਕਲ ਉੱਥੇ ਹੈ ਨਹੀਂ ਸੀ ਜੀ।
ਠੀਕ ਹੈ ਜੀ। ਤੇ ਹਾਂਜੀ।
ਅਤੇ ਜਦ ਦੁਬਾਰਾ ਅਸੀਂ ਵੀਡੀਓ ਕਢਾਈ ਤਾਂ ਉੱਥੋਂ ਪਤਾ ਲੱਗਾ ਵੀ 1:30 ਵਜੇ ਜਾਣੀ ਕਿ ਮੋਟਰਸਾਈਕਲ ਚੱਕ ਕੇ ਲੈ ਗਿਆ ਜੀ।
ਠੀਕ ਹੈ। ਸੀਸੀਟੀਵੀ ਅੰਕਲ ਜੀ ਕਢਾਈ, ਉਹਦੇ ਵਿੱਚ ਕੀ ਨਜ਼ਰ ਆ ਰਿਹਾ ਜੀ?
ਉਹਦੇ ਵਿੱਚ ਇੱਦਾਂ ਵੀ ਵੀਡੀਓ ਦਾ ਸਾਫ਼ ਆਈ ਨਜ਼ਰ ਆ ਰਹੀ ਆ ਜੀ ਵੀ ਦੋ ਬੰਦੇ ਆਏ ਆ ਜੀ ਅਤੇ ਐਕਟਿਵਾ 'ਤੇ, ਤਾਂ ਇੱਕ ਬੰਦਾ ਜਿਹੜਾ ਆ ਉਹ ਇੱਕ ਉੱਥੇ ਰਿਹਾ ਤਾਂ ਇੱਕ ਦੂਆ ਚੱਕ ਕੇ ਮੋਟਰਸਾਈਕਲ ਲੈ ਗਿਆ ਜੀ।
ਠੀਕ ਹੈ ਜੀ। ਤੇ ਐਕਟਿਵਾ ਤੇ ਆਏ ਸੀਗੇ ਜੀ?
ਹਾਂਜੀ।
ਕਿੰਨੇ ਮੁੰਡੇ ਸੀਗੇ ਉੱਥੇ?
ਦੋ ਜਾਣੇ ਸੀ ਜੀ ਇਹ।
ਤੇ ਇਹ ਕਦੋਂ ਦੀ ਗੱਲ ਹੈ ਅੰਕਲ ਜੀ?
ਇਹ ਉਹੀ ਆਪਣੀ ਪਹਿਲੀ ਤਰੀਕ ਦੀ ਗੱਲ ਹੈ ਜੀ।
ਠੀਕ ਹੈ ਜੀ। ਤੇ ਪੁਲਿਸ ਨੂੰ ਕੰਪਲੇਂਟ ਦੇ ਦਿੱਤੀ ਹੈ ਜੀ?
ਹਾਂਜੀ ਜੀ, ਦੇ ਦਿੱਤੀ ਜੀ।
ਤੇ ਕੀ ਕਹਿੰਦੀ ਪੁਲਿਸ ਹੁਣ?
ਪੁਲਿਸ ਨੂੰ ਕੰਪਲੇਂਟ ਦਿੱਤੀ, ਉਹ ਕਹਿੰਦੇ ਜੀ ਕਰਦੇ ਕਾਰਵਾਈ, ਹਾਲੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ ਜੀ।
ਅੱਜ ਕਿੰਨੇ ਦਿਨ ਹੋ ਗਏ ਜੀ?
ਅੱਜ 5 ਦਿਨ ਹੋ ਗਿਆ ਜੀ।
ਠੀਕ ਹੈ ਜੀ। ਤੇ ਕਿਹੜਾ ਮਾਡਲ ਸੀਗਾ ਅੰਕਲ ਜੀ ਮੋਟਰਸਾਈਕਲ?
ਇਹ 13 ਮਾਡਲ ਸੀ ਜੀ।
ਕਿਹੜਾ ਮੋਟਰਸਾਈਕਲ ਸੀਗਾ?
ਇਹ ਸਪਲੈਂਡਰ ਸੀ ਜੀ।
ਠੀਕ ਹੈ ਜੀ। ਤੁਸੀਂ ਕਿਹੜੇ ਹਸਪਤਾਲ ਆਏ ਸੀਗੇ ਉੱਥੇ?
ਨਾਰਦ ਹਸਪਤਾਲ ਆਏ ਸੀ ਜੀ।
ਅੱਛਾ, ਮਰੀਜ਼ ਨੂੰ ਦੇਖਣ ਆਏ ਸੀਗੇ? ਤੇ ਕਿੰਨੀ ਕੁ ਦੇਰ ਬਾਅਦ ਤੁਸੀਂ ਵਾਪਸ ਆ ਗਏ ਸੀਗੇ ਮਰੀਜ਼ ਦੇਖ ਕੇ?
ਹਾਂਜੀ, ਮਰੀਜ਼ ਨੂੰ। ਮੈਂ ਇੱਦਾਂ ਜੀ ਵੀ ਇਹ ਜਾਣੀ ਕਿ ਤੇ 3:30 ਵਜੇ ਤੋਂ ਬਾਹਰ ਆਇਆ ਸੀ ਜੀ।
ਹਾਂਜੀ।
ਹਾਂਜੀ।
ਤੇ ਕਿੰਨਾ ਕੁ ਟਾਈਮ ਤੁਸੀਂ ਰੁਕੇ ਸੀ ਹਸਪਤਾਲ?
ਮੈਂ ਹਸਪਤਾਲ 3 ਕੁ ਘੰਟੇ ਰੁਕਿਆ ਸੀ ਜਿੱਦਾਂ।
ਠੀਕ ਹੈ ਜੀ। ਕਿੰਨੇ ਕੁ ਵਜੇ ਚੱਕ ਹੋਇਆ ਸੀਗਾ ਜੀ?
ਇਹ 1:30 ਵਜੇ ਚੱਕ ਹੋਇਆ ਜੀ, 1:30 ਕੁ ਵਜੇ ਦੇ ਕਰੀਬ।
ਅੱਛਾ, ਚਲੋ, ਕੀ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ ਤੋਂ?
ਮੈਂ ਤਾਂ ਇਹੀ ਮੰਗ ਕਰਦਾ ਜੀ ਵੀ ਮੇਰਾ ਮੋਟਰਸਾਈਕਲ ਦਵਾਇਆ ਜਾਵੇ।
ਕਾਰੋਬਾਰ ਕੀ ਕਰਦੇ ਹੋ ਅੰਕਲ ਜੀ?
ਇਹ ਖੇਤੀ ਕਰਦਾ ਜੀ ਮੈਂ।
ਕਿਹੜਾ ਪਿੰਡ ਹੈ ਜੀ ਤੁਹਾਡਾ?
ਮੇਰਾ ਪਿੰਡ ਗਪਾਲੀਆਂ ਜੀ।
ਇਹ ਕਿਆ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਦਲਜੀਤ ਸਿੰਘ ਜੀ।
ਕਿਹੜਾ ਪਿੰਡ ਹੈ ਜੀ?
ਪਿੰਡ ਗਪਾਲੀਆਂ ਜੀ।
ਠੀਕ ਹੈ ਜੀ। ਦਲਜੀਤ ਸਿੰਘ ਜੀ, ਕੀ ਤੁਹਾਡੇ ਨਾਲ ਚੋਰੀ ਦੀ ਵਾਰਦਾਤ ਵਾਪਰੀ ਹੈ ਜੀ?
ਮੇਰੇ ਇੱਦਾਂ ਜੀ ਵੀ ਹੈ, ਆਪਣੇ ਹਸਪੀਟਲ ਆਇਆ ਸੀ ਜੀ ਨਾਰਦ, ਅਤੇ ਉੱਥੇ ਮੈਂ 12 ਕੁ ਵਜੇ ਆਇਆ ਸੀ ਜੀ, ਅਤੇ 1:30 ਵਜੇ ਮੇਰਾ ਜਾਣੀ ਕਿ ਮੋਟਰਸਾਈਕਲ ਉੱਥੋਂ ਜਿਸ ਵੇਲੇ ਮੈਂ ਬਾਹਰ ਆਇਆ, ਜਾਣੀ ਕਿ 3 ਕੁ ਵਜੇ ਆਇਆ ਵਾਪਸ, ਤਾਂ ਜਦ ਦੇਖਿਆ ਤਾਂ ਮੋਟਰਸਾਈਕਲ ਉੱਥੇ ਹੈ ਨਹੀਂ ਸੀ ਜੀ।
ਠੀਕ ਹੈ ਜੀ। ਤੇ ਹਾਂਜੀ।
ਅਤੇ ਜਦ ਦੁਬਾਰਾ ਅਸੀਂ ਵੀਡੀਓ ਕਢਾਈ ਤਾਂ ਉੱਥੋਂ ਪਤਾ ਲੱਗਾ ਵੀ 1:30 ਵਜੇ ਜਾਣੀ ਕਿ ਮੋਟਰਸਾਈਕਲ ਚੱਕ ਕੇ ਲੈ ਗਿਆ ਜੀ।
ਠੀਕ ਹੈ। ਸੀਸੀਟੀਵੀ ਅੰਕਲ ਜੀ ਕਢਾਈ, ਉਹਦੇ ਵਿੱਚ ਕੀ ਨਜ਼ਰ ਆ ਰਿਹਾ ਜੀ?
ਉਹਦੇ ਵਿੱਚ ਇੱਦਾਂ ਵੀ ਵੀਡੀਓ ਦਾ ਸਾਫ਼ ਆਈ ਨਜ਼ਰ ਆ ਰਹੀ ਆ ਜੀ ਵੀ ਦੋ ਬੰਦੇ ਆਏ ਆ ਜੀ ਅਤੇ ਐਕਟਿਵਾ 'ਤੇ ਤਾਂ ਇੱਕ ਬੰਦਾ ਜਿਹੜਾ ਹੈ ਉਹ ਇੱਕ ਉੱਥੇ ਰਿਹਾ ਤਾਂ ਇੱਕ ਦੂਆ ਚੱਕ ਕੇ ਮੋਟਰਸਾਈਕਲ ਲੈ ਗਿਆ ਜੀ।
ਠੀਕ ਹੈ ਜੀ। ਤੇ ਐਕਟਿਵਾ ਤੇ ਆਏ ਸੀਗੇ ਜੀ?
ਹਾਂਜੀ।
ਕਿੰਨੇ ਮੁੰਡੇ ਸੀਗੇ ਉੱਥੇ?
ਦੋ ਜਾਣੇ ਸੀ ਜੀ ਇਹ।
ਤੇ ਇਹ ਕਦੋਂ ਦੀ ਗੱਲ ਹੈ ਅੰਕਲ ਜੀ?
ਇਹ ਉਹੀ ਆਪਣੀ ਪਹਿਲੀ ਤਰੀਕ ਦੀ ਗੱਲ ਹੈ ਜੀ।
ਠੀਕ ਹੈ ਜੀ। ਤੇ ਪੁਲਿਸ ਨੂੰ ਕੰਪਲੇਂਟ ਦੇ ਦਿੱਤੀ ਹੈ ਜੀ?
ਹਾਂਜੀ, ਦੇ ਦਿੱਤੀ ਜੀ ਉਹਨੂੰ।
ਤੇ ਕੀ ਕਹਿੰਦੀ ਪੁਲਿਸ ਹੁਣ?
ਪੁਲਿਸ ਨੂੰ ਕੰਪਲੇਂਟ ਦਿੱਤੀ, ਉਹ ਕਹਿੰਦੇ ਜੀ ਕਰਦੇ ਕਾਰਵਾਈ, ਹਾਲੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ ਜੀ।
ਅੱਜ ਕਿੰਨੇ ਦਿਨ ਹੋ ਗਏ ਜੀ?
ਅੱਜ 5 ਦਿਨ ਹੋ ਗਿਆ ਜੀ।
ਠੀਕ ਹੈ ਜੀ। ਤੇ ਕਿਹੜਾ ਮਾਡਲ ਸੀਗਾ ਅੰਕਲ ਜੀ ਮੋਟਰਸਾਈਕਲ?
ਇਹ 13 ਮਾਡਲ ਸੀ ਜੀ।
ਕਿਹੜਾ ਮੋਟਰਸਾਈਕਲ ਸੀਗਾ?
ਇਹ ਸਪਲੈਂਡਰ ਸੀ ਜੀ।
ਠੀਕ ਹੈ ਜੀ। ਤੁਸੀਂ ਕਿਹੜੇ ਹਸਪਤਾਲ ਆਏ ਸੀਗੇ ਉੱਥੇ?
ਨਾਰਦ ਹਸਪਤਾਲ ਆਏ ਸੀ ਜੀ।
ਅੱਛਾ, ਮਰੀਜ਼ ਨੂੰ ਦੇਖਣ ਆਏ ਸੀਗੇ? ਤੇ ਕਿੰਨੀ ਕੁ ਦੇਰ ਬਾਅਦ ਤੁਸੀਂ ਵਾਪਸ ਆ ਗਏ ਸੀਗੇ ਮਰੀਜ਼ ਦੇਖ ਕੇ?
ਹਾਂਜੀ, ਮਰੀਜ਼ ਨੂੰ। ਮੈਂ ਇੱਦਾਂ ਜੀ ਵੀ ਇਹ ਜਾਣੀ ਕਿ ਤੇ 3:30 ਵਜੇ ਤੋਂ ਬਾਹਰ ਆਇਆ ਸੀ ਜੀ।
ਹਾਂਜੀ।
ਹਾਂਜੀ।
ਤੇ ਕਿੰਨਾ ਕੁ ਟਾਈਮ ਤੁਸੀਂ ਰੁਕੇ ਸੀ ਹਸਪਤਾਲ?
ਮੈਂ ਹਸਪਤਾਲ 3 ਕੁ ਘੰਟੇ ਰੁਕਿਆ ਸੀ ਜਿੱਦਾਂ।
ਠੀਕ ਹੈ ਜੀ। ਕਿੰਨੇ ਕੁ ਵਜੇ ਚੱਕ ਹੋਇਆ ਸੀਗਾ ਜੀ?
ਇਹ 1:30 ਵਜੇ ਚੱਕ ਹੋਇਆ ਜੀ, 1:30 ਕੁ ਵਜੇ ਦੇ ਕਰੀਬ।
ਅੱਛਾ ਅੱਛਾ। ਚਲੋ, ਕੀ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ ਤੋਂ?
ਮੈਂ ਤਾਂ ਇਹੀ ਮੰਗ ਕਰਦਾ ਜੀ ਵੀ ਮੇਰਾ ਮੋਟਰਸਾਈਕਲ ਦਵਾਇਆ ਜਾਵੇ।
ਕਾਰੋਬਾਰ ਕੀ ਕਰਦੇ ਹੋ ਅੰਕਲ ਜੀ?
ਇਹ ਖੇਤੀ ਕਰਦਾ ਜੀ ਮੈਂ।
ਕਿਹੜਾ ਪਿੰਡ ਹੈ ਜੀ ਤੁਹਾਡਾ?
ਮੇਰਾ ਪਿੰਡ ਗਪਾਲੀਆਂ ਜੀ।